ਪ੍ਰਮੋਟਰ rana Balachaur ਦਾ ਕਤਲ ਹੋਇਆ, ਕਿਸ ਨੇ ਕੀਤਾ ਤੇ ਕਿਉਂ ਕਰਾਇਆ, ਉਹਦੇ ਬਾਰੇ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ। ਤੁਸੀਂ ਜਾਣਦੇ ਹੋ ਵੀ ਰਾਤ Sohana Kabaddi cup ਸੀ ਤੇ ਟੌਪ ਟੌਪ ਦੀਆਂ ਜਿਹੜੀਆਂ ਟੀਮਾਂ ਉੱਥੇ ਪਹੁੰਚੀਆਂ ਹੋਈਆਂ ਸੀ, ਮੈਚ ਚੱਲ ਰਹੇ ਸੀਗੇ। ਪਰ ਇੱਕ ਪਾਸੋਂ ਜਿਹੜੀ ਤਾੜ-ਤਾੜ ਗੋਲੀਆਂ ਦੀ ਆਵਾਜ਼ ਆਈ, ਜਿੰਨੇ ਵੀ ਖਿਡਾਰੀ ਸੀ ਉਹ ਵੀ ਡਰ ਕੇ ਭੱਜ ਗਏ ਤੇ ਜਿੰਨੇ ਉੱਥੇ ਦਰਸ਼ਕ ਆਏ ਸੀ ਉਹ ਵੀ ਡਰ ਕੇ ਭੱਜ ਗਏ, ਹੈ ਨਾ। ਇੱਕ ਸਹਿਮ ਦਾ ਮਾਹੌਲ ਜਾਂ ਡਰ ਦਾ ਮਾਹੌਲ ਜਾਂ ਜਿਹੜਾ ਬਣ ਗਿਆ ਸੀਗਾ। ਬਾਅਦ ਦੇ ਵਿੱਚ ਪਤਾ ਲੱਗਿਆ ਵੀ kabaddi ਪ੍ਰਮੋਟਰ rana Balachaur ਦੇ ਤੇ ਗੋਲੀਆਂ ਚੱਲੀਆਂ ਨੇ, ਹਸਪਤਾਲ ਵੀ ਲਿਜਾਂਦਾ ਗਿਆ, ਪਰ ਬਾਈ ਜਿਹੜਾ ਸਰੀਰ ਛੱਡ ਗਿਆ, ਹੈ ਨਾ। ਮੈਂ ਥੋੜਾ ਜਿਹਾ ਬਾਈ ਬਾਰੇ ਦੱਸਦਾ ਵੀ ਹਾਲੇ 10-15 ਦਿਨ ਹੀ ਜਿਹੜੇ ਵਿਆਹ ਨੂੰ ਹੋਏ ਸੀਗੇ ਤੇ ਤੁਸੀਂ ਵੀਡੀਓ ਵੀ ਵੇਖੀ ਹੋਣੀ ਨਾ, ਉਹਦੀ ਵਾਈਫ ਸੀ ਜਿਹੜੀ ਰਾਣੇ ਬਲਾਚੌਰ ਦੀ, ਉਹ ਬਹੁਤ ਜ਼ਿਆਦਾ ਰੋਈ ਜਾਂਦੀ ਸੀ ਨਾ। ਇੱਕ ਵੀਡੀਓ ਤੁਸੀਂ ਵੇਖੀ ਹੋਣੀ। ਰੋਣਾ ਤਾਂ ਹੈਗੀ ਆ, 10 ਦਿਨ ਹੀ ਸਾਰੇ ਵਿਆਹ ਨੂੰ ਹੋਏ ਸੀ, ਹੈ ਨਾ, ਤੇ ਇੱਕ ਉਹਦਾ ਜਿਹੜਾ ਸੁਹਾਗ ਚਲਿਆ ਗਿਆ, ਕਿਸੇ ਮਾਂ ਦਾ ਜਿਹੜਾ ਪੁੱਤ ਚਲਿਆ ਗਿਆ, ਹੈ ਨਾ। ਪਰ ਦੋਸਤੋ, ਇਹ ਹੋਇਆ ਬਹੁਤ ਜ਼ਿਆਦਾ ਗਲਤ ਹੈ, ਹੈ ਨਾ। ਹੁਣ ਕਬੱਡੀ ਦੇ ਵਿੱਚ, ਗੁੱਸਾ ਨਾ ਕਰਿਓ, ਕਬੱਡੀ ਦੇ ਵਿੱਚ ਗੈਂਗਸਟਰ ਵਾੜਨ ਵਾਲੇ ਵੀ ਕਬੱਡੀ ਖਿਡਾਰੀ ਨੇਗੇ। ਮੈਂ ਨਾਂ ਨਹੀਂ ਲੈਂਦਾ, ਬਹੁਤ ਵੱਡੇ ਖਿਡਾਰੀ ਨੇ ਜਿਨ੍ਹਾਂ ਦੀਆਂ ਗੈਂਗਸਟਰਾਂ ਦੇ ਨਾਲ ਯਾਰੀਆਂ ਦੋਸਤੀਆਂ ਨੇ ਤੇ ਉਹ ਜਿਹੜਾ ਮਤਲਬ ਸਾਰਾ ਕਬੱਡੀ ਕੱਪਾਂ ਦੇ ਕਿਹਨੇ ਖੇਡਣਾ, ਕਿਹਨੇ ਨਹੀਂ ਖੇਡਣਾ, ਕਿਹਨੇ ਜਿੱਤਣਾ, ਕਿਹਨੇ ਹਾਰਨਾ, ਇਹ ਸਾਰਾ ਕੁਝ ਅੱਜ ਕੱਲ ਦੇ ਟਾਈਮ 'ਚ ਤਕਰੀਬਨ ਫਿਕਸ ਹੋਣ ਲੱਗ ਪਿਆ। ਅੱਜ ਤੋਂ ਆਪਾਂ 3-4 ਸਾਲ ਪਿੱਛੇ ਜਾਈਏ ਨਾ, ਤਾਂ ਬਾਈ ਸੰਦੀਪ ਨੰਗਲ ਅੰਬੀਆਂ ਦੇ ਇਸੇ ਤਰੀਕੇ ਨਾਲ ਗੋਲੀਆਂ ਚੱਲੀਆਂ ਸੀਗੀਆਂ ਤੇ ਹੈ ਨਾ, ਸ਼ਾਮ ਜੇ ਦਾ ਟਾਈਮ ਸੀਗਾ, ਤਾੜ ਤਾੜ ਗੋਲੀਆਂ ਚੱਲੀਆਂ। ਉਦੋਂ ਵੀ ਸੰਦੀਪ ਨੰਗਲ ਅੰਬੀਆਂ, ਬੜੇ ਲੋਕ ਇਹ ਵੀ ਕਹਿੰਦੇ ਸੀਗੇ ਵੀ ਸੰਦੀਪ ਨੰਗਲ ਅੰਬੀਆਂ ਦੀ ਜਿਹੜੀ ਗੈਂਗਸਟਰਾਂ ਦੇ ਨਾਲ ਯਾਰੀ ਸੀਗੀ ਤੇ ਇਹ ਖਮਿਆਜਾ ਉਹਨੂੰ ਭੁਗਤਣਾ ਪਿਆ। ਕੁਝ ਲੋਕ ਇਹ ਕਹਿੰਦੇ ਸੀ ਵੀ ਉਹਦੀ ਜਿਹੜੀ ਚੜ੍ਹਾਈ ਸੀ ਉਹ ਜ਼ਿਆਦੇ ਹੋ ਗਈ ਸੀ। ਹੁਣ ਵੀ ਬਹੁਤ ਸਾਰੇ ਖਿਡਾਰੀ ਨੇ ਜਿਹੜੇ ਉਹ ਆਪਦੀ ਮਰਜ਼ੀ ਦੇ ਨਾਲ ਖੇਡ ਨਹੀਂ ਸਕਦੇ ਕਬੱਡੀ ਕੱਪਾਂ ਤੇ। ਇੱਕ ਫੋਨ ਆਉਂਦਾ ਹੈਗਾ ਤੇ ਉਸ ਤੋਂ ਬਾਅਦ ਜਿਹੜਾ ਕਬੱਡੀ ਖਿਡਾਰੀ ਆ ਉਹ ਗਰਾਊਂਡ ਛੱਡ ਜਾਂਦਾ ਹੈ ਨਾ, ਖੇਡਦਾ ਨਹੀਂ ਹੈਗਾ। ਆਪਾਂ ਬੜਿਆਂ ਥਾਵਾਂ ਤੇ ਦੇਖਦੇ ਹੋਵਾਂਗੇ, ਵੱਡੇ ਕੱਪ ਹੁੰਦੇ ਨੇ ਜਿਹੜੇ, ਕਈ ਕਬੱਡੀ ਖਿਡਾਰੀ ਇਸ ਤਰੀਕੇ ਨਾਲ ਹੀ ਪਲਿਆਂ ਦੇ ਉੱਤੇ ਖੜੇ ਰਹਿ ਜਾਂਦੇ ਨੇ, ਤਾਂ ਸਮਝ ਲਓ ਵੀ ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਫੋਨ ਆਇਆ ਹੋਇਆ ਹੈਗਾ। ਤੇ ਇੱਕ ਹੋਰ ਜਿਹੜੀ ਨਾ ਸੋਸ਼ਲ ਮੀਡੀਆ ਤੇ ਗੱਲ ਉੱਡ ਰਹੀ ਹੈ ਜ਼ਿਆਦੇ ਵੀ ਜਿਹੜਾ ਜੱਗੂ ਹਾਕਮ ਵਾਲੇ ਤੇ ਜਿਹੜਾ ਇਹ ਹਮਲਾ ਹੋਣ ਲੱਗਿਆ ਸੀਗਾ, ਹੈ ਨਾ, ਕਈ ਇਹ ਕਹੀ ਜਾਂਦੇ ਨੇ ਤੇ ਕਈ ਮਨਕੀਰਤ ਔਲਖ ਤੇ ਵੀ ਕਹੀ ਜਾਂਦੇ ਨੇ। ਪਰ ਦੋਸਤੋ, ਜਿਹੜਾ ਨਿਸ਼ਾਨਾ ਸੀ ਉਹ rana Balachaur ਹੀ ਸੀਗਾ। ਹੋ ਸਕਦਾ ਇਹ ਕੋਈ ਨਿੱਜੀ ਰੰਜਿਸ਼ ਹੋਵੇ ਜਾਂ ਟੀਮਾਂ ਬਣਾਉਣ ਨੂੰ ਲੈ ਕੇ ਕੋਈ ਉਹ ਹੋਵੇ, ਜਾਂ ਫਿਰ ਇਹ ਵੀ ਹੋ ਸਕਦਾ ਹੈ ਨਾ ਵੀ ਬਾਈ ਦੀ ਹੋ ਸਕਦਾ ਜ਼ਿਆਦਾ ਚੜ੍ਹਾਈ ਹੁੰਦੀ ਹੋਈ ਜਾਂਦੀ ਹੋਵੇ, ਵੀ ਉਹਦੇ ਸੰਪਰਕ ਦੇ ਵਿੱਚ ਸਾਰੇ ਪਲੇਅਰ ਹੋ ਗਏ ਹੋਣ, ਕਿਸੇ ਹੋਰ ਦੀ ਟੀਮ ਦੇ ਵਿੱਚ ਖੇਡਣਾ ਪਸੰਦ ਨਾ ਕਰਦੇ ਹੋਣ, ਤਾਂ ਇਹ ਚੱਕਰ ਵੀ ਹੋ ਜਾਂਦੇ ਨੇ, ਹੈ ਨਾ। ਬਹੁਤ ਜ਼ਿਆਦਾ ਕੁਛ ਹੈ ਕਬੱਡੀ ਦੇ ਵਿੱਚ, ਜੇ ਆਪਾਂ ਅੰਦਰ ਵੜਾਂਗੇ, ਹੈ ਨਾ, ਫੇਰ ਪਤਾ ਲੱਗੂਗਾ। ਬਾਕੀ ਦੋਸਤੋ, ਜੱਗੂ ਹਾਕਮ ਵਾਲੇ ਦੇ ਨਾਲ ਕੋਈ ਇਦਾਂ ਦੀ ਗੱਲ ਨਹੀਂ ਹੈ ਨਾ, ਉਹ ਤੇ ਕੋਈ ਹਮਲਾ ਨਹੀਂ ਹੋਣਾ ਸੀਗਾ, ਕੋਈ ਹੋਰ ਨਹੀਂ। ਜੱਗੂ ਨੇ ਸਪੈਸ਼ਲ ਬਾਈ ਦੀ ਜਿਹੜੀ ਪੋਸਟ ਵੀ ਪਾਈ ਹੋਈ ਹੈ rana Balachaur ਵਾਲੇ ਦੀ, ਹੈ ਨਾ, ਦੋਸਤ ਸੀਗਾ, ਇਕੱਠੇ ਖੇਡਦੇ ਉਹ ਕਰਦੇ ਸੀਗੇ ਤੇ ਜਦੋਂ ਵੀ ਟੀਮ ਬਣਾਉਂਦਾ ਸੀ rana Balachaur ਵਾਲਾ ਤਾਂ ਜੱਗੂ ਵੀ ਕਈ ਵਾਰ ਟੀਮਾਂ ਦੇ ਵਿੱਚ ਆਉਂਦਾ ਸੀਗਾ। ਦੋਸਤੋ, ਇਹ ਕਬੱਡੀ ਦੇ ਵਿੱਚ ਜਿਹੜਾ ਗੈਂਗਸਟਰਵਾਦ ਵੜ ਗਿਆ, ਜਾਂ ਤਾਂ ਕਬੱਡੀ ਖਤਮ ਹੋਣ ਵਾਲੀ ਆ, ਹੈ ਨਾ, ਜਾਂ ਫਿਰ ਇਹ ਪਤਾ ਨਹੀਂ ਕਿੰਨਿਆਂ ਕੁ ਪਲੇਅਰਾਂ ਨੂੰ ਜਿਹੜੀ ਲੈ ਕੇ ਬੈਠੂਗੀ। ਕੁਛ ਤਾਂ ਪਲੇਅਰ ਹੀ ਥੋੜੇ ਜਿਹੇ ਚੰਬਲ ਗਏ, ਆਪਾਂ ਗੱਲ ਕਰੀਏ ਹੁਣ jaggu hakamwala ਬੁਲਟ, ਤੁਸੀਂ ਦੇਖਿਆ ਹੋਣਾ ਗਰਾਊਂਡ ਦੇ ਵਿੱਚ ਕਿਵੇਂ ਜਲੂਸ ਕੱਢਿਆ ਸੀ।
ਕਿਵੇਂ ਗਰਾਊਂਡ ਦੇ ਵਿੱਚ ਜਲੂਸ ਕੱਢਿਆ ਸੀ ਨਾ। ਖੇਡ ਦੀ ਭਾਵਨਾ ਨਾਲ ਨਹੀਂ ਖੇਡਦੇ ਹੈਗੇ, ਐ ਨਹੀਂ ਸੋਚਦੇ ਵੀ ਯਾਰ ਇਹ kabaddi ਨੇ ਸਾਨੂੰ ਰਾਜਾ ਬਣਾਤਾ, ਸਾਡੀ ਰੋਟੀ ਚੱਲਦੀ ਹੈ ਇਹਦੇ ਘਰੋਂ, ਪਰ ਅਸੀਂ ਇਹਦਾ ਸਤਿਕਾਰ ਕਰੀਏ, ਗਰਾਊਂਡਾਂ ਦੇ ਵਿੱਚ ਇੱਕ ਦੂਜੇ ਪਲੇਅਰ ਦਾ ਸਨਮਾਨ ਕਰੀਏ, ਪਰ ਇਹ ਥਾਪੜੋ ਥਾਪੜੀ ਹੋ ਜਾਂਦੇ ਨੇਗੇ। ਤੇ ਪੈਸਾ ਇੰਨਾ ਜ਼ਿਆਦਾ ਹੋ ਗਿਆ ਹੁਣ kabaddi 'ਚ ਵੀ ਗੈਂਗਸਟਰਾਂ ਨੂੰ ਜਿਹੜਾ ਐਂਟਰ ਹੋਣਾ ਪਿਆ ਇਹਦੇ ਵਿੱਚ, ਕਿਉਂਕਿ ਹਰੇਕ ਬੰਦਾ ਪੈਸਾ ਭਾਲਦਾ ਨਾ, ਤਾਂ ਕਰਕੇ ਇਹਦੇ ਵਿੱਚ ਇਹ ਚੱਕਰ ਸਭ ਤੋਂ ਜ਼ਿਆਦਾ ਪੈਸੇ ਦੀ ਹੁੰਦਾ ਹੈਗਾ। ਬਾਕੀ ਦੋਸਤੋ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ rana Balachaur ਨਾਲ ਬਹੁਤ ਜ਼ਿਆਦਾ ਮਾੜਾ ਹੋਇਆ ਨਾ। ਆਪਾਂ ਚਲੋ ਉਹਦਾ ਜਿਹੜਾ ਪਰਿਵਾਰ ਹੈ ਇਸ ਵੇਲੇ ਬਹੁਤ ਵੱਡੇ ਸਦਮੇ 'ਚ, ਹਾਲੇ 10-15 ਦਿਨ ਹੀ ਜਿਹੜੇ ਵਿਆਹ ਨੂੰ ਹੋਏ ਸੀ। ਕੁੱਲ ਮਿਲਾ ਕੇ ਗੱਲ ਕਰੀਏ ਆਪਾਂ, ਬਹੁਤ ਜ਼ਿਆਦਾ ਮਾੜਾ ਹੋਇਆ।